ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਦੇਸੀ ਜੱਟ ਸਿੱਧੂ vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਤੁਹਾਨੂੰ ਦਵਾਂਗੇ ਵਿਲੇਜ ਲਾਈਫ, ਪਿੰਡਾਂ ਦੀ ਰਹਿਣੀ ਸਹਿਣੀ, ਪਿੰਡਾਂ ਦੇ ਸੱਭਿਆਚਾਰਕ ਪ੍ਰੋਗਰਾਮ, ਮੇਲੇ, ਕੋਈ ਵੀ ਹੋਰ ਪ੍ਰੋਗਰਾਮ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਦੇ ਰਹੋ ਜੀ। ਤੇ ਅੱਜ ਆਪਾਂ ਜਾਵਾਂਗੇ ਜੀ ਆਪਣੇ ਪਲਾੜਾ ਸਾਹਿਬ, ਜਿੱਥੇ ਕਿ ਪਹਿਲਾਂ ਤੁਹਾਨੂੰ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਵੀਡੀਓ ਕਿ ਜਿੱਥੇ ਕਿ ਦੀਵਾਨ ਭਰੇ ਸੀ ਬਾਬਾ ਜੀ ਦੇ, ਤੇ ਹੁਣ ਆਪਣੇ ਸਾਲ ਬਾਅਦੋਂ ਮੇਲਾ ਲੱਗਦਾ ਹੁੰਦਾ ਉੱਥੇ। ਤੇ ਇਹ ਚੌਦਾਂ ਤੇ ਮੌਸ ਦਾ ਜਿਹੜਾ ਮੱਥਾ ਟੇਕਦਾ ਗਾ ਬਾਬਾ ਜੀ ਦੇ ਪਲਾੜਾ ਸਾਹਿਬ। ਕੱਲ੍ਹ ਤੋਂ ਆਪਾਂ ਨਹੀਂ ਜਾਇਆ ਗਿਆ ਹੈਗਾ ਤੇ ਅੱਜ ਆਪਾਂ ਹੁਣ ਉੱਧਰ ਪਲਾੜਾ ਸਾਹਿਬ ਮੱਥਾ ਟੇਕਣ ਜਾਵਾਂਗੇ ਤੇ ਆਪਾਂ ਤੁਹਾਡੇ ਨਾਲ ਜਿਹੜੀ ਫੁੱਲ ਵੀਡੀਓ ਹੈਗੀ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਨਿਊ ਨਿਊ vlog ਤੇ ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਅੱਜ ਬਹੁਤ ਜ਼ਿਆਦਾ ਹਵਾ ਚੱਲੀ ਜਾਂਦੀ ਆ, ਇੰਨਾ ਜ਼ਿਆਦਾ ਮੌਸਮ ਠੰਡਾ ਹੋਇਆ ਪਿਆ ਜੀ ਤੇ ਬਹੁਤ ਜ਼ਿਆਦਾ। ਹੁਣ ਗੁਰਸ਼ਰਨ ਜਾਊਗਾ, ਗੁਰਸ਼ਰਨ ਦਾ ਡੈਡੀ। ਦੇਖੋ ਆਪਾਂ ਟਰੈਕਟਰ ਤੇ ਹੀ ਜਾਵਾਂਗੇ, ਆਪਣੇ ਗੁਆਂਢ ਚੋਂ ਜਾਊਗਾ ਟਰੈਕਟਰ, ਆਪਾਂ ਉਹਨਾਂ ਨਾਲ ਹੀ ਜਾਵਾਂਗੇ ਸਾਰੇ ਦਰਾਣੀਆਂ ਜਠਾਣੀਆਂ ਮੱਥਾ ਟੇਕਣ ਇਕੱਠੀਆਂ ਹੀ। ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਮੇਲੇ ਤੇ ਜਾ ਕੇ ਮਿਲਾਂਗੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਦਰਸ਼ਨ ਮੇਲਾ ਕਰਵਾਵਾਂਗੇ ਉੱਥੋਂ ਦਾ ਵੀ ਕਿਵੇਂ ਆਪਣੇ ਜਿਹੜਾ ਮੱਥਾ ਪਲਾੜਾ ਸਾਹਿਬ ਟੇਕਿਆ ਜਾਂਦਾ, ਕਿੰਨੀ ਕੁ ਸੰਗਤ ਦਾ ਅੱਜ ਭੀੜ ਭੜੱਕਾ ਗਾ ਤੇ ਆਪਾਂ ਤੁਹਾਨੂੰ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਚਲੋ ਜੀ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਚਲੋ ਜੀ, ਆਪਾਂ ਬਸ ਰੈਡੀ ਹੋਈ ਖੜੇ ਆਂਗੇ। ਗੁਰਸ਼ਰਨ ਵੀ ਆਪਣਾ ਰੈਡੀ ਹੋ ਗਿਆ। ਗੁਰਸ਼ਰਨ ਆਸੇ ਜੀ ਆਪਣਾ। ਗੁਰਸ਼ਰਨ ਕਹੋ ਅਗਲਾ ਸਾ ਗੁਰਸ਼ਰਨ ਤੈਨੂੰ ਵੀਵਰਸ ਕਹਿਣਗੇ, ਗੁਰਸ਼ਰਨ ਕੋਲ ਆਹੀ ਪੱਗ ਆ, ਸਾ ਰੋਜ਼ ਡੇਲੀ ਇਹੀ ਪੱਗ ਬੰਨ੍ਹਦਾ ਗਾ। ਅੱਜ ਜੈਲੋ ਬੰਨ ਲੈਂਦਾ ਨਾ, ਪੀਲੀ ਜੀ।
ਲੋਟ।
ਹੈਂ?
ਉਹ ਬੰਨ ਕੇ ਗਿਆ ਸੀਗਾ ਪਹਿਲਾਂ।
ਹੂੰ।
ਅੱਜ ਮੈਨੂੰ ਲੱਗਾ ਸੀ।
ਤੇ ਮੌਸਮ ਬਹੁਤ ਠੰਡਾ ਹੋਇਆ ਪਿਆ ਜੀ ਅੱਜ, ਇੰਨੀ ਜ਼ਿਆਦਾ ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਸੀ ਤੇ ਅੱਜ ਤਾਂ ਐਂ ਲੱਗਦਾ ਸੀ ਜਿਵੇਂ ਬ- ਕੋਟੀਆਂ ਸੌਲ ਦੁਬਾਰਾ ਕੱਢ ਲਈਏ ਤੇ ਬਾਹਲੀ ਜ਼ਿਆਦਾ ਠੰਡ ਸੀ। ਪਤਾ ਨਹੀਂ ਜੀ ਕਿਤੇ ਮੀਂਹ ਪੈ ਗਿਆ ਕੱਲ੍ਹ, ਜਿਹੜਾ ਮੌਸਮ ਬਹੁਤ ਜ਼ਿਆਦਾ ਕਾਲੀ ਘਾਟ ਜਿਹੀ ਆਈ ਸੀ ਚੜ੍ਹ ਕੇ ਤੇ ਬਹੁਤ ਜ਼ਿਆਦਾ ਠੰਡ ਹੋਈ ਪਈ ਆ ਜੀ। ਪਤਾ ਨਹੀਂ ਐਂ ਲੱਗਦਾ ਜਿਵੇਂ ਰੱਬ ਮੀਂਹ ਦੇ ਨਾਲ ਗੜੇ ਪਾ ਗਿਆ ਹੁੰਦਾ ਗਾ। ਤੇ ਹੁਣ ਬਸ ਆਪਾਂ ਤਿਆਰ ਹੋਏ ਖੜ੍ਹੇ ਆਂਗੇ। ਗੁਰਸ਼ਰਨ ਦੇ ਡੈਡੀ ਉੱਧਰ ਗਏ ਹੋਏ ਨੇ ਟਰੈਕਟਰ ਲੈਣ ਤੇ ਉਹ ਕਹਿੰਦੇ ਵੀ ਚਲ ਤੁਸੀਂ ਸਾਡਾ ਟਰੈਕਟਰ ਚਲਵਾ ਕੇ ਚਲਾ ਕੇ ਲੈ ਜਿਓ ਤੇ ਬਸ ਉਹ ਆਉਣਗੇ, ਤੋਂ ਬਾਅਦ ਆਪਾਂ ਜਾਂਦੇ ਆਂਗੇ ਮੇਲੇ ਤੇ। ਤੇ ਮੰਮੀ ਵੀ ਜਾਣਗੇ ਨਾਲ, ਪਾਪਾ ਜੀ ਰਹਿਣਗੇ ਇਕੱਲੇ ਘਰ। ਤੇ ਅੱਗੇ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਜੀ ਪਲਾੜੇ ਦੇ ਮੇਲੇ ਤੇ, ਤੇ ਐਤਕੀ ਬਹੁਤ ਮੌਸਮ ਬਹੁਤ ਠੰਡਾ ਹੈਗਾ ਤੇ ਐਤਕੀ ਕਾਲੇ ਕਾਲੇ ਮੇਲੇ ਵਾਲੇ ਦਿਨ ਵੀ ਬਹੁਤ ਠੰਡਾ ਮੌਸਮ ਸੀ। ਐਤਕੀ ਗਰਮੀ ਨਹੀਂ ਰੱਬ ਪਾਉਣ ਲੱਗਿਆ ਇੰਨੀ ਜ਼ਿਆਦਾ। ਤੇ ਬਾਕੀ ਕਣਕਾਂ ਦਾ ਵੀ ਅੱਗੇ ਜਦੋਂ ਆਪਣਾ ਪਲਾੜੇ ਦਾ ਮੇਲਾ ਹੁੰਦਾ ਨਾ, ਜਮਾਂ ਕਣਕਾਂ ਦਾ ਰੰਗ ਵਟਾਇਆ ਹੁੰਦਾ ਸੀ ਵੀ ਬਹੁਤ ਘਰਾਂ ਦੇ ਕੰਬਾਈਨਾਂ ਚੱਲ ਪੈਂਦੀਆਂ ਸੀ।
ਫਿਰ ਐਤਕੀ ਪੇੜ ਜ਼ਿਆਦਾ ਲੱਗ ਗਏ। ਐਤਕੀ ਪੇੜ ਲੱਗ ਗਏ।
ਤੇ ਇਸ ਵਾਰ ਨਾ ਕਣਕਾਂ ਹਜੇ ਐਂ ਲੱਗਦਾ ਵੀ ਦਸ ਪੰਦਰਾਂ ਦਿਨ ਨਹੀਂ ਆਉਂਦੀਆਂ, ਇੰਨੀਆਂ ਹਰੀਆਂ ਪਈਆਂ ਨੇ। ਤੇ ਬਹੁਤ ਜ਼ਿਆਦਾ ਉਦੋਂ ਬਸ ਕਲਰ ਚੇਂਜ ਹੋਇਆ ਹੁੰਦਾ ਸੀ ਕਣਕਾਂ ਦਾ। ਤੇ ਕਿਵੇਂ ਗੁਰਸ਼ਰਨ?
ਐਤਕੀ ਪੇੜ ਵੀ ਲਾਤੇ ਹੋਣਗੇ, ਤਾਈਓ ਤਾਂ ਠੰਡ ਨਹੀਂ, ਠੰਡ ਹੈਗੀ।
ਪੇੜ ਹਾਂ, ਬਹੁਤ ਪ- ਪੌਦੇ ਲਾਏ ਨੇ ਐਤਕੀ ਪੁੱਤ, ਹਰੇਕ ਦੇ ਭੋਗ ਕੋਈ ਪੈਂਦਾ ਗਾ ਹਨਾ। ਹਾਂ, ਹਰ ਕੋਈ ਬਸ ਜੀ ਪੌਦੇ ਵੰਡਦੇ ਨੇ ਤੇ ਬਹੁਤ ਪੌਦੇ ਲਾ ਤੇ ਤੇ ਤਾਂ ਕਰਕੇ ਉਹ ਹੋ ਗਿਆ।
ਲੋਕ ਵੱਢ ਵੀ ਬਹੁਤ ਰਹੇ।
ਹੈਂ, ਵੱਢ ਵੱਢ ਹੀ ਬਥੇਰੇ ਜਾਂਦੇ ਨੇ, ਪੱਟ ਵੀ ਬਥੇਰੇ ਦਿੱਤੇ ਘਰਾਂ 'ਚ। ਹੁਣ ਉਹੀ ਗੱਲ, ਕਿਸੇ ਦੇ ਘਰੇ ਦਰਖਤ ਹੀ ਨਹੀਂ ਹੈਗਾ ਜੀ। ਹੁਣ ਆਪਣੇ ਇੱਕ ਜਾਮਣ, ਇੰਨੇ ਪੱਤੇ ਖਿੰਡੇ ਪਏ ਨੇ ਵਿਹੜੇ ਦੇ ਵਿੱਚ, ਬਹੁਤ ਹੀ ਜ਼ਿਆਦਾ ਪੱਤੇ ਖਿੰਡੇ ਪਏ ਨੇ।
ਇੱਕ ਡੇਕ ਆ।
ਹੈਂ?
ਇੱਕ ਡੇਕ ਆ।
ਹਾਂ, ਇੱਕ ਆਪਣੇ ਡੇਕ ਆ ਬਾਹਰੇ ਜੀ ਬਸ, ਇੱਕ ਆਪਣੇ ਜਾਮਣ ਦਾ ਪੌਦਾ ਗਾ ਤੇ ਉਹ ਪੌਦਾ ਆਪਾਂ ਲਾਇਆ ਸੀ, ਉਹ ਸਿੱਧੂ ਮੂਸੇ ਵਾਲੇ ਦੇ ਬਰਸੀ ਸੀ ਜਿੱਦੇ, ਉਹਦੇ ਆਪਣੇ ਧੌਲੇ ਵੰਡੀ ਜਾਂਦੇ ਸੀ ਪੌਦੇ, ਅਸੀਂ ਰਸਤੇ 'ਚ ਲੰਘੇ ਜਾਂਦੇ ਸੀ, ਉੱਥੇ ਆਪਾਂ ਨੂੰ ਦਿੱਤਾ ਸੀ ਪੌਦਾ, ਉਹ ਬਹੁਤ ਵਧੀਆ ਚੱਲਿਆ ਗਾ।
ਬੱਕਰਾ ਹੈ।
ਤੇ ਚਲੋ ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਮੇਲੇ 'ਚ ਜਾ ਕੇ ਮਿਲਾਂਗੇ ਤੇ ਦੇਖਦੇ ਹਾਂ, ਆਪਾਂ ਵੇਟ ਕਰਦੇ ਹਾਂ ਉਹਨਾਂ ਦੀ।
ਕਿੱਥੇ ਸਿੱਧੂ ਮੂਸੇ?
ਚਲੋ, ਹੁਣ ਤੈਨੂੰ ਪਤਾ ਮੈਂ ਆਹੋ ਆ ਨਹਾਉਣ ਵਾਲੀ ਚੁੰਨੀ ਹੈ, ਨਹਾਉਣ ਵਾਲੀ ਚੁੰਨੀ ਆ।
ਕਰਦਾ ਜੀਣੇ ਵਾਲਾ।
ਇੱਧਰ। ਬੜਾ ਰੰਗ ਰਚਿਆ ਬਾਬੇ ਜੀ ਦੇ।
ਪਟਾਕਾ ਚੋਲਿਆਂ ਦੇ
ਨਾਨੀ ਪਾਉਂਦੀ ਅੱਜ ਦਾ ਪਟਾਕਾ। ਬੜਾ ਰੰਗ ਰਚਿਆ ਬਾਬੇ ਦੇ ਬਾਗ ਨੂੰ।
ਭਾਰ ਦੇ ਮੈਚ ਚੱਲ ਰਹੇ ਆ, ਮੇਰੀ ਬੇਨਤੀ ਆ।
ਐ ਤਾਂ ਲੱਗਦੀ ਹੁੰਦੀ ਆ ਪੁੱਤ। ਚੱਕ ਲੈਂਦੀ
ਕਿਲੋ ਭਾਰ ਦੀਆਂ ਟੀਮਾਂ ਦੇ ਖਿਡਾਰੀ ਲਓ ਵੀ ਮੈਂ ਆਪਣੀ ਐਂਟਰੀ ਕਰਵਾ ਲਾਂ। ਸਾਰੇ ਵੀਰ ਇਹਨਾਂ ਦੇ ਤਿਆਰ ਕਰਕੇ ਕੋਈ ਨਹੀਂ ਹੱਥ ਬੰਨ੍ਹ ਕੇ ਬੇਨਤੀ ਹੈ ਲੱਗਾ ਬਾਹਰ ਕਿਲੋ ਭਾਰ ਦਾ।
ਜਾਂ ਫਿਰ ਉੱਥੇ ਉੱਤਰ ਕੇ ਚੜਾ ਕੇ।
ਉਸ ਤੋਂ ਬਾਅਦ
ਹੋਰ ਪੈਰ ਮਾਰ ਮਾਰ ਕੇ ਤੁਰੀ ਜਾਂਦਾ ਆਏ ਆਏ।
ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ।
ਆਏ ਤਾਂ ਆਪਾਂ ਕੱਟ ਦਾਂਗੇ, ਐ ਕਿਹੜਾ ਸਾਰੀ ਰੱਖਾਂਗੇ।
ਸੌਫਟੀ ਆਈਸਕ੍ਰੀਮ ਕਾਫੀ, ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਕੀ ਆਉਂਦਾ?
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਇਹ 'ਚ ਪਾ ਲਾ, ਪਾ ਲਾ, ਇਹ 'ਚ ਪਾ ਲਾ।
ਲਓ ਜੀ, ਆਪਾਂ ਇੱਥੇ ਮੇਲੇ ਦੇ ਵਿੱਚ ਪਹੁੰਚ ਗਏ ਅਤੇ ਪਹਿਲਾਂ ਜਿਹੜਾ ਆਪਣੇ ਕੋਲ ਰਾਸ਼ਨ ਵਗੈਰਾ ਸੀ ਸਿੱਧਾ ਆਪਾਂ ਲਿਆਇਆ, ਉਹ ਆਪਾਂ ਲੰਗਰ ਦੇ ਵਿੱਚ ਪਾਉਣੇ ਆ। ਅਤੇ ਇਹ ਲਿਆਤੀ ਹੈ ਜੀ ਆਪਣੇ ਮਸ਼ੀਨ ਰੋਟੀਆਂ ਬਣਾਉਣ ਵਾਲੀ, ਅਤੇ ਆਪਣਾ ਪਲਾੜਾ ਸਾਹਿਬ ਗੁਰੂ ਘਰ ਆ ਜਿਹੜਾ, ਉੱਥੇ ਲਿਆਤੀ ਆ ਮਸ਼ੀਨ। ਅਤੇ ਬਾਬਾ ਜੀ ਕਹਿੰਦੇ ਵੀ ਤੁਸੀਂ ਵੀਡੀਓ ਬਣਾਓ ਇਹਦੀ। ਅਤੇ ਇਹ ਹੈ ਜੀ ਪੇੜਿਆਂ ਵਾਲੀ ਮਸ਼ੀਨ, ਅਤੇ ਇੱਧਰ ਇਹ ਪੇੜੇ ਬਣਾ ਬਣਾ ਤਿਆਰ ਕਰੀ ਜਾਂਦੀ ਹੈਗੀ ਅਤੇ ਦੂਜੀ ਸਾਈਡ ਰੋਟੀਆਂ ਬਣੀ ਜਾਂਦੀਆਂ ਨੇ। ਅਤੇ ਇੱਥੇ ਜੀ ਲਓ ਆਪਾਂ ਹੁਣ ਮੇਲੇ ਦੇ ਵਿੱਚ ਪਹੁੰਚ ਗਏ ਅਤੇ ਇਹ ਲ ਦੁਕਾਨਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ ਇੱਥੇ। ਅਤੇ ਇਸ ਤੋਂ ਬਾਅਦ ਜੀ ਆਪਾਂ ਫਿਰ ਗ੍ਰੰਥ ਸਾਹਿਬ ਰਹਿੰਦਾ ਅਤੇ ਬਲਿੰਦ 'ਤੇ ਮੱਥਾ ਟੇਕਾਂਗੇ। ਅਤੇ ਪਹਿਲਾਂ ਆਪਾਂ ਪੰਜ ਇਸ਼ਨਾਨਾਂ ਕਰਨਾ, ਜਿਹੜੀਆਂ ਭੈਣਾਂ ਨੇ ਉਹ ਕਰ ਲੈਣਗੀਆਂ, ਜਿਨ੍ਹਾਂ ਨੇ ਊਂ ਇਸ਼ਨਾਨ ਕਰਨਾ ਗਾ ਉਹ ਕਰ ਲੈਣਗੇ। ਅਤੇ ਇਸ ਤੋਂ ਬਾਅਦ ਫਿਰ ਆਪਾਂ ਬਲਿੰਦ 'ਤੇ ਮੱਥਾ ਟੇਕਾਂਗੇ ਅਤੇ ਤੁਹਾਨੂੰ ਮੇਲੇ ਦੇ ਨਾਲ ਨਾਲ ਦਿਖਾਉਂਦੇ ਰਵਾਂਗੇ ਅਤੇ ਬਣੇ ਰਹੋ ਜੀ ਤੁਸੀਂ ਵੀਡੀਓ ਦੇ ਐਂਡ ਤੱਕ।
ਝੂਟੇ ਤਾਂ ਉਰੇ ਕੋਈ ਹੈਗੀ ਨਹੀਂ ਕਿਸ਼ਤੀ ਕੁਸ਼ਤੀ। ਕਿਆ ਕਰਤਾ ਹੈ ਰੱਬ। ਸਿੱਧਾ ਹੀ ਨਹੀਂ YouTube ਤੇ ਚੱਕ ਰਹੇ ਹੈਗੇ।
ਲਓ ਜੀ, ਆਪਾਂ ਇਸ਼ਨਾਨ ਕਰ ਲਿਆ, ਬਾਬਾ ਜੀ ਦੇ ਨਹਾ ਲਏ ਅਤੇ ਉਹੀ ਗੱਲ ਆ ਜੀ, ਮੱਸਿਆ ਦਾ ਦਿਨ ਆ ਅੱਜ ਅਤੇ ਇਸ਼ਨਾਨ ਕਰ ਲਿਆ। ਅਤੇ ਹੁਣ ਆਪਾਂ ਭੋਗ ਲੈ ਕੇ ਇਸ ਤੋਂ ਬਾਅਦ ਮੱਥਾ ਟੇਕਾਂਗੇ ਬਾਬਾ ਬਲਿੰਦ 'ਤੇ। ਅਤੇ ਇਹ ਹੈ ਜੀ ਬਾਬਾ ਬਲਿੰਦ ਅਤੇ ਬਹੁਤ ਜ਼ਿਆਦਾ ਭੀੜ ਆ ਜੀ। ਜਿਹੜਾ ਇਹ ਚੌਦੇ ਵਾਲੇ ਦਿਨ ਥੋੜ੍ਹੀ ਭੀੜ ਹੁੰਦੀ ਆ, ਘੱਟ ਹੁੰਦੀ ਆ। ਮੱਸੇ ਵਾਲੇ ਦਿਨ ਜੀ ਆਲੇ ਦੁਆਲੇ ਦੇ ਪਿੰਡ ਨੇ ਜਿਹੜੇ, ਉਹ ਸਾਰੇ ਮੱਥਾ ਟੇਕਣ ਆਉਂਦੀ ਆ ਸੰਗਤ, ਨਾਲੇ ਮੇਲਾ ਦੇਖ ਜਾਂਦੇ ਨੇ ਅਤੇ ਨਾਲੇ ਮੱਥਾ ਟੇਕਿਆ ਜਾਂਦਾ, ਨਾਲੇ ਟੂਰਨਾਮੈਂਟ ਹੁੰਦੇ ਨੇ ਜੀ ਇਸ ਦਿਨ ਅਤੇ ਬਹੁਤ ਜ਼ਿਆਦਾ ਭੀੜ ਆ ਜੀ। ਅਤੇ ਆਪਾਂ ਤੁਹਾਨੂੰ ਸਾਰਾ ਦਰਸ਼ਨ ਕਰਵਾਉਣੇ ਆ ਬਾਬਾ ਬਲਿੰਦ ਦੇ ਅਤੇ ਤੁਸੀਂ ਵੀ ਕਰੋ ਦਰਸ਼ਨ ਜੀ। ਇਸ ਤੋਂ ਬਾਅਦ ਆਪਾਂ ਗੁਰੂ ਘਰ ਬਣਿਆ ਹੋਇਆ ਨੀਚੇ ਅਤੇ ਉੱਥੇ ਮੱਥਾ ਟੇਕਾਂਗੇ। ਅਤੇ ਇੱਥੇ ਜੀ ਮੈਂ ਪ੍ਰਸ਼ਾਦ ਲੈ, ਉੱਪਰੋਂ ਹੀ ਪ੍ਰਸ਼ਾਦ ਮਿਲਦਾ ਗਾ, ਮੈਂ ਪ੍ਰਸ਼ਾਦ ਖਾਈ ਜਾਂਦੀ ਅਤੇ ਉਸ ਟਾਈਮ ਮੈਂ ਵੀਡੀਓ ਬਣਾਈ ਜਾਂਦੀ ਸੀ। ਮੈਂ ਕਿਹਾ ਤੁਹਾਨੂੰ ਪਤਾ ਉੱਪਰ ਦਾ ਵਿਊ ਦਿਖਾ ਦਈਏ। ਅਤੇ ਬਹੁਤ ਜ਼ਿਆਦਾ ਜੀ ਰਸ ਹੈਗਾ। ਅਤੇ ਉਹੀ ਗੱਲ ਆ ਜੀ, ਕਹਿੰਦੇ ਹੁੰਦੇ ਨੇ ਮੇਲਾ ਦੇਖਣ ਨੂੰ ਮੇਲਾ ਵਿਸਾਖੀ ਦਾ, ਨਹਾਉਣ ਨੂੰ ਨਹਾਉਣ ਪੀਰ ਪਲਾੜੇ ਦਾ। ਇਹ ਵੀ ਵੀ ਨਹਾਉਣ ਮੰਨਿਆ ਜਾਂਦਾ ਇੱਕ। ਅਤੇ ਇਸ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਲਵੇ ਲਾਉਣੇ ਦੇ ਪਿੰਡ ਨੇ, ਬਹੁਤ ਜ਼ਿਆਦਾ ਸ਼ਰਧਾ ਰੱਖਦੇ ਨੇ। ਅਤੇ ਇਹ ਪਹਿਲਾਂ ਆਪਣੇ ਕਾਲੇ ਦਾ ਮੇਲਾ ਆ ਜਾਂਦਾ, ਇਸ ਤੋਂ ਬਾਅਦ ਜਿਹੜਾ ਪਲਾੜੇ ਦਾ ਮੇਲਾ ਆਉਂਦਾ ਗਾ। ਜਿਹੜਾ ਕਾਲੇ ਦਾ ਮੇਲਾ ਹੁੰਦਾ, ਉਹ ਆਪਣੇ ਸੱਤੇ ਨੂੰ ਭਰਦਾ ਗਾ ਅਤੇ ਇਸ ਤੋਂ ਬਾਅਦ ਸੱਤ ਦਿਨ ਜਾਂ ਅੱਠ ਦਿਨ ਦੇ ਫਰਕ ਦੇ ਨਾਲ ਆਉਂਦਾ ਹੁੰਦਾ ਗਾ ਆਪਣਾ ਪਲਾੜਾ ਪਲਾੜਾ ਸਾਹਿਬ ਦਾ ਮੇਲਾ। ਅਤੇ ਆਪਾਂ ਜੀ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਜਿਹੜਾ ਨੀਚੇ ਬਣਿਆ ਹੋਇਆ ਹੈਗਾ, ਅਤੇ ਇਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮੇਲੇ ਦਾ ਜਿਹੜਾ ਵਿਊ ਆ ਉਹ ਦਿਖਾਵਾਂਗੇ ਅਤੇ ਤੁਸੀਂ ਵੀਡੀਓ ਦੇ ਨਾਲ ਨਾਲ ਬਣੇ ਰਹੋ ਜੀ। ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਮੇਲਾ।
ਦੇਵੀ ਚੰਦ ਨੇ ਸਾਰੀਆਂ ਚੀਜ਼ਾਂ ਮੈਨੂੰ ਸਭ ਕੁਝ ਪਾ ਦੇ। ਦੇਵੀ ਚੰਦ ਨੇ ਮੋੜ ਕੇ ਜਵਾਬ ਦਿੱਤਾ, ਖਾਲਸਾ ਜੀ, ਹੋਰ ਸਾਡੇ ਵੀਰ ਵੱਲੋਂ ਬੇਅੰਤ ਮੈਂ। ਦੇਵੀ ਚੰਦ ਨੇ ਮੋੜ ਕੇ ਜਵਾਬ ਦਿੱਤਾ ਵੀ ਮੈਂ ਝੂਠ ਨਹੀਂ ਬੋਲ ਸਕਦਾ ਤੇਰੇ ਪਿੱਛੇ। ਆਖਣ ਲੱਗਾ, ਮੈਂ ਝੂਠ ਨਹੀਂ ਬੋਲ ਸਕਦਾ। ਦੇਵੀ ਚੰਦ ਨੂੰ ਆਹ ਭੀਮ ਚੰਦ ਨੇ ਫੜਾਤਾ।
ਆਪਾਂ ਗੁਰੂ ਘਰ ਮੱਥਾ ਟੇਕ ਲਿਆ ਜੀ ਗੁਰਦੁਆਰੇ ਦੇ ਵਿੱਚ ਬਾਬਾ ਜੀ ਦੇ। ਇਸ ਤੋਂ ਬਾਅਦ ਆ ਗਏ ਜੀ ਆਪਾਂ ਸਮਾਧਾਂ 'ਤੇ ਮੱਥਾ ਟੇਕਣ। ਇੱਥੇ ਬਣੀਆਂ ਹੋਈਆਂ ਨੇ ਸਮਾਧਾਂ ਜੀ, ਪੰਜ ਤਿੰਨ ਸਮਾਧਾਂ ਬਣੀਆਂ ਹੋਈਆਂ ਨੇ ਅਤੇ ਆਪਾਂ ਇੱਥੇ ਮੱਥਾ ਟੇਕਾਂਗੇ ਅਤੇ ਇਸ ਤੋਂ ਬਾਅਦ ਫਿਰ ਬੱਚਿਆਂ ਨੂੰ ਮੇਲਾ ਦਿਖਾਵਾਂਗੇ।
ਦੋ ਦਾ ਵੀ ਆ।
ਕਿੱਧਰ? ਹਾਂ, ਚੱਲਾਂਗੇ। ਇਹਨਾਂ ਨੂੰ ਉਰੀ ਬਿਠਾ। ਲਓ ਜੀ, ਆਪਾਂ ਮੱਥਾ ਟੇਕਤਾ। ਹੁਣ ਆਪਾਂ ਬਾਬਾ ਜੀ ਦੇ ਇੱਕ ਥਾਂ ਜਿੱਥੇ ਤਪ ਕੀਤਾ ਹੋਇਆ, ਉੱਥੇ ਮੱਥਾ ਟੇਕਾਂਗੇ। ਤੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ ਇੱਥੇ, ਆਮਲਿਆਂ ਦੇ, ਨਿੰਬੂਆਂ ਦੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ ਇੱਥੇ। ਪਹਿਲਾਂ ਜਦੋਂ ਬਾਬਾ ਜੀ ਦੀਵਾਨ ਲਾਉਂਦੇ ਹੁੰਦੇ ਸੀ, ਉਦੋਂ ਕਹਿੰਦੇ ਹੁੰਦੇ ਸੀ ਬਾਬਾ ਜੀ ਵੀ ਇੱਥੇ ਬਾਬਾ ਜੀ ਰਹਿੰਦਾ ਗਾ ਸੱਪ, ਵੀ ਜਿਹਨੂੰ ਵੀ ਕਿਸੇ ਨੂੰ ਦਿਖਾਈ ਦਊਗਾ ਵੀ ਉਹ ਕਰਮ ਵਾਲਿਆਂ ਨੂੰ ਦਿਖਾਈ ਦਿੰਦਾ ਗਾ। ਇਸ ਜਗ੍ਹਾ ਤੇ ਬਣ ਦੇ ਨੀਚੇ ਕਹਿੰਦੇ ਹੁੰਦੇ ਸੀ। ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਮੱਥਾ ਟੇਕ ਲਈਏ, ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ।
ਮੇਰੇ ਵੀ ਲਾ ਦੋ ਯਾਰ ਕੋਈ।
ਹੋਰ ਮੌਸਮ
ਠੰਡੀ ਠੰਡੀ ਹਵਾ।
ਤੇਰਾ ਫੱਟਰ ਸੱਪ ਦੀ। ਹਾਂ, ਮੈਂ ਤਾਂ ਪਹਿਲਾਂ ਲਿਖਿਆ ਹੋਇਆ। ਵੱਡੇ ਨਾਲ
ਕੌਣ?
ਇੱਕ ਸੱਪ ਦੀ।
ਹਾਂ,
ਕਿੱਥੋਂ?
ਕੌਣ ਕਹਿੰਦਾ? ਕੌਣ ਕਹਿੰਦਾ? ਕਿਹਨੂੰ ਦੀ ਗਿਆ?
ਅੰਬਰ ਤਾਂ ਕਹਿੰਦਾ ਊਂ ਜਾਣ।
ਅੰਬਰਤ ਦਾ ਝੂਠ ਬੋਲਦਾਗਾ। ਇਹ ਬੇਰ ਲੱਗੇ ਪਏ ਓਏ ਬੇਰੀ ਤੇ ਇੱਕ ਦੋ ਵਾਲੇ।
ਚੇਰੇ।
ਚਲੋ ਆਜੋ।
ਆ ਜਾਓ।
ਹੂੰ, ਇੱਥੇ ਬਣ ਹੁੰਦਾ ਸੀ, ਇੱਥੇ ਤੱਕ ਸੀ ਉਹ ਵਿਸਿਆ ਹੋਇਆ।
ਆ ਜਾਓ।
ਕੌਣ? ਪਤਾ ਨਹੀਂ ਕਿੱਧਰ ਭੱਗ ਗਈ
ਇਹ ਤੁਹਾਨੂੰ ਸੁਪਨਾ ਦਿਖ ਗਿਆ ਹੋਵੇ।
ਬੇਬੇ।
ਬਾਬਾ ਹੁੰਦਾ ਪੁੱਤ।
ਬਾਬਾ
ਉਹ ਸਰ ਉਹ ਮੈਂ ਕਿਉਂ ਸਾਈ ਉਹ ਲੱਕੜ ਸੀ ਭਲੀ ਖਾਂਦੀ ਪਹਿਲਾਂ ਆ ਲਿਆ ਮੋਬਾਈਲ ਦੇ ਸੱਤ ਪੰਜਾਹ ਦਾ ਮੋਬਾਈਲ ਮੇਰਾ।
ਲਓ ਜੀ, ਆਪਾਂ ਮੱਥਾ ਟੇਕ ਲਿਆ। ਹੁਣ ਹੁਣ ਮੇਲਾ ਦੇਖਦੇ ਹਾਂ।
ਨਾਗ ਦੇ ਚਲੋ ਹੁਣ ਕਿੱਧਰ ਚੱਲਾਂਗੇ?
ਲਓ ਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਛਕਦੇ ਹਾਂ ਬਾਬਾ ਜੀ ਦਾ ਲੰਗਰ, ਤੇ ਇਸ ਤੋਂ ਬਾਅਦ ਫੇਰ ਆਪਾਂ ਬੱਚਿਆਂ ਨੂੰ ਖਿਡੌਣੇ ਵਗੈਰਾ ਦਵ- ਦਵਾਵਾਂਗੇ। ਲਓ, ਠੰਡੀ ਠੰਡੀ ਚੱਲ ਰਹੀ ਆ ਹਵਾ ਅੱਜ, ਗਰਮੀ ਗੁਰਮੀ ਜਮਾਂ ਨਹੀਂ ਹੈਗੀ। ਜਵਾਕ ਤਾਂ ਜੇ ਮੇਲੇ ਤੋਂ ਮਸਾਂ ਲਿਜਾਣੇ ਪੈਣਗੇ। ਚਲੋ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਇੱਥੇ ਕੋਈ ਨਾ ਮਿਲਦਾ ਆਪੇ ਰੱਬ ਮਿਲਾਉਂਦਾ ਏ, ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ ਆਪੇ ਰੱਬ ਮਿਲਾਉਂਦਾ ਏ, ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਜਿਹੜੇ ਇਸ ਜਹਾਨੋਂ ਇੱਕ ਦੂਜੇ ਤੋਂ ਵਿਛੜ ਗਏ, ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ।
ਹੋ ਮਹਿਕ ਰੰਗ ਨਫਾਸਤ ਉਹਦੇ ਬੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਹੋ ਫੁੱਲਾਂ ਦੀ, ਫੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਮਹਿਕ ਰੰਗ ਨਫਾਸਤ ਉਹਦੇ ਬੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਉਹ ਜਿੰਨੀ ਉਹਦੀ ਆਕੜ ਤੇ ਮਗਰੂਰੀ ਐ, ਸਮਝ ਨਹੀਂ ਆਉਂਦੀ ਸਾਡੀ ਕੀ ਮਜਬੂਰੀ ਐ। ਸਮਝ ਨਹੀਂ ਆਉਂਦੀ ਸਾਡੀ ਕੀ ਮਜਬੂਰੀ ਐ। ਕੋਈ ਪਰਵਾਹ ਨਹੀਂ ਜੱਗ ਦੀਆਂ ਗੱਲਾਂ ਗੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਮਹਿਕ ਰੰਗ ਨਫਾਸਤ ਉਹਦੇ ਬੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਉਹ ਵੀ ਚੁੰਨੀਆਂ ਨੂੰ ਗੋਟੇ ਲਗਵਾਉਂਦੀ ਹੋਣੀਆਂ, ਤਲੀਆਂ ਤੇ ਮਹਿੰਦੀ ਨਾ ਮੋਰ ਪਾਉਂਦੀ ਹੋਣੀਆਂ। ਮੇਰੀ ਚੜ ਕੇ ਜਨ ਜਾਣੀ ਯਾਰ ਨੇ ਖੋਲਿਆ ਪਿਆਰ ਦਾ ਬੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਉਹਨੂੰ ਸੁਪਨੇ ਆਉਂਦੇ ਹੋਣੇ ਨੇ ਨਿਤ ਚੂੜੇ ਵੰਗਾਂ ਦੇ, ਉਹਨੂੰ ਕੁੰਡ ਚੋਂ ਦਿਸਦੇ ਹੋਣੇ ਨੇ ਨਿਤ ਖਿਆਲ ਸੰਗਾਂ ਦੇ।
ਲਓ ਜੀ, ਆਪਾਂ ਮੇਲੇ ਤੋਂ ਵਾਪਸ ਆ ਗਏ। ਵਾਪਸ ਆਉਂਦਿਆਂ ਨੂੰ ਆਪਾਂ ਨੂੰ ਟਾਈਮ ਵੀ ਬਸ ਪੌਣੇ ਚਾਰ ਹੋ ਗਏ। ਥੱਕ ਗਏ ਜੀ ਬਹੁਤ, ਭੀੜ ਬਹੁਤ ਸੀ ਉੱਥੇ, ਜਾਮ ਬਹੁਤ ਵੱਡਾ ਲੱਗਿਆ ਹੋਇਆ ਸੀ। ਅੱਧਾ ਕੁ ਪੌਣਾ ਘੰਟਾ ਤਾਂ ਆਪਾਂ ਨੂੰ ਜਾਮ ਦੇ ਵਿੱਚ ਲੱਗ ਗਿਆ, ਕਿਉਂ ਜਿਹੜੀ ਸੜਕ ਆ ਸਿੰਗਲ ਆ ਨਾ ਜੀ, ਪਲਾੜਾ ਸਾਹਿਬ ਨੂੰ ਜਾਂਦੀ ਹੈਗੀ, ਤੇ ਬਹੁਤ ਭੀੜ ਸੀ। ਤੇ ਹੁਣ ਬਸ ਮੱਝਾਂ ਨੂੰ ਸੰਨੀ ਸੰਨੀ ਸੁੰਨੀ ਲਾਉਣੇ ਆਪਾਂ। ਤੇ ਪਹਿਲਾਂ ਚਾਹ ਧਰੀ ਹੈਗੀ, ਪਾਪਾ ਜੀ ਘਰੇ ਸੀ, ਉਹਨਾਂ ਨੂੰ ਚਾਹ ਬਣਾ ਕੇ ਪਿਆਉਣੇ ਹੈਗੇ, ਫਿਰ ਆਪਾਂ ਸੰਨੀ ਲਾਉਣੇ ਹੈਗੇ। ਗੁਰਸਾਰਨ ਦੇ ਡੈਡੀ ਅੱਗੇ ਟਰੈਕਟਰ ਛੱਡਣ ਵਗ ਗਏ ਉੱਧਰ ਆਪਣੇ ਘਰਾਂ ਦੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਤੇ ਵੀ ਕਰਦੇ ਆਂ ਐਂਡ, ਤੇ ਮਿਲਾਂਗੇ ਨਿਊ ਜੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ।